ਭਾਰਤੀ ਜਨਤਾ ਪਾਰਟੀ ਦੀ ਅੱਖ ਦੇ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਹੈ, ਪੰਜਾਬ ਪ੍ਰਤੀ ਸੂਰ ਦਾ ਵਾਲ ਪਹਿਲਾਂ ਹੀ ਸੀ। ਸਾਨੂੰ ਦਿਖਦਾ ਸੀ ਵੀ ਇਹ ਧੋਖਾ ਕਰਦੇ ਨੇ ਪੰਜਾਬ ਦੇ ਨਾਲ। ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਿਰਾਨਵੇਂ ਕਾਰਡ ਪੰਜਾਬ ਚੋਂ ਕੱਟ ਦਿੱਤੇ ਜਾਣ। ਕਿਉਂ ਬਈ? ਕੀ ਵਿਗਾੜਤਾ ਪੰਜਾਬ ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ ਕਿ ਹੁਣ ਤੱਕ ਨਰੇਗਾ ਦੀਆਂ ਪੇਮੈਂਟਾਂ ਨਹੀਂ ਕਰ ਰਹੇ ਕੇਂਦਰ ਸਰਕਾਰ, ਆਰਡੀਐਫ ਦਾ ਸਾਡਾ ਛੇ ਹਜ਼ਾਰ ਕਰੋੜ ਰੁਪਈਆ ਨਹੀਂ ਤੁਸੀਂ ਦੇ ਰਹੇ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਪੈਸੇ ਨਹੀਂ ਦੇ ਰਹੇ। ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਆ ਜਿਹੜੀਆਂ ਤੁਸੀਂ ਇਹ ਫਰਮਾਨ ਜਾਰੀ ਕਰ ਰਹੇ ਹੋ, ਇਹਨਾਂ ਨੂੰ ਤੁਰੰਤ ਵਾਪਸ ਲਓ ਆਪਣੇ ਫਰਮਾਨਾਂ ਨੂੰ। ਸਾਡਾ ਕਿਸ ਘਰ 'ਚ ਜਨਮ ਹੋਣਾ ਹੈ, ਸਾਡੇ ਹੱਥ 'ਚ ਨਹੀਂ, ਉਸ ਪਰਮਾਤਮਾ ਦੇ ਹੱਥ 'ਚ ਹੈ। ਅਸੀਂ ਕਿਹੜੀ ਜਗ੍ਹਾ ਤੇ ਇਸ ਸਰੀਰ ਨੂੰ ਤਿਆਗ ਕੇ ਚਲੇ ਜਾਣਾ, ਇਹ ਵੀ ਸਾਡੇ ਹੱਥ 'ਚ ਨਹੀਂ, ਉਸ ਪਰਮਾਤਮਾ ਦੇ ਹੱਥ 'ਚ। ਅਸੀਂ ਅਮੀਰ ਦੇ ਘਰ 'ਚ ਪੈਦਾ ਹੋ ਗਏ, ਮੱਧ ਵਰਗੀ ਦੇ ਘਰ 'ਚ ਪੈਦਾ ਹੋ ਗਏ, ਗਰੀਬ ਦੇ ਘਰ 'ਚ ਪੈਦਾ ਹੋ ਗਏ, ਕਿਹੜੇ ਸ਼ਹਿਰ 'ਚ ਪੈਦਾ ਹੋ ਗਏ, ਕਿਹੜੇ ਸੂਬੇ 'ਚ ਪੈਦਾ ਹੋ ਗਏ, ਕਿਹੜੇ ਪਿੰਡ 'ਚ ਪੈਦਾ ਹੋ ਗਏ, ਕਿਹੜੇ ਗਲੀ 'ਚ, ਕਿਹੜੇ ਮੁਹੱਲੇ 'ਚ ਪੈਦਾ ਹੋ ਗਏ, ਸਾਡੇ ਹੱਥ 'ਚ ਨਹੀਂ। ਇਹ ਸਾਰੀਆਂ ਚੀਜ਼ਾਂ ਉਸ ਪਰਮਾਤਮਾ ਦੇ ਹੱਥ 'ਚ ਨੇ। ਪਰੰਤੂ ਜਦੋਂ ਅਸੀਂ ਇਸ ਧਰਤੀ ਤੇ ਪੈਦਾ ਹੁੰਨੇ ਹਾਂ, ਸਾਨੂੰ ਮਾਣ ਹੈ ਕਿ ਅਸੀਂ ਭਾਰਤ ਦੀ ਧਰਤੀ ਤੇ ਪੈਦਾ ਹੋਏ, ਜਿੱਥੇ ਦੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿੱਥੇ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਰਚਿਆ ਔਰ ਇੱਕ ਗਰੀਬ ਨੂੰ ਤੇ ਅਮੀਰ ਨੂੰ ਤੇ ਮੱਧ ਵਰਗੀਆਂ ਨੂੰ ਇੱਕੋ ਜਿਹੀ ਜੇ ਅਧਿਕਾਰ ਮਿਲ ਸਕਣ, ਤਾਂ ਉਹਨਾਂ ਨੇ ਵੋਟ ਰਾਹੀਂ ਇਹ ਜਿਹੜੀਆਂ ਸਰਕਾਰਾਂ ਚੁਣਨ ਦੇ ਲਈ ਅਧਿਕਾਰ ਦਿੱਤਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਅਸੀਂ ਹਰ ਪਲ, ਹਰ ਇੱਕ ਸਕਿੰਟ ਯਾਦ ਰੱਖਦੇ ਹਾਂ ਔਰ ਜਿਨ੍ਹਾਂ ਨੇ ਸਾਨੂੰ ਇਹ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਇਹ ਆਜ਼ਾਦੀ ਲੈ ਕੇ ਦਿੱਤੀ, ਮੇਰੀ ਮੁਰਾਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਾਡੇ ਬਾਕੀ ਦੇ ਜਿੰਨੇ ਸਾਡੇ ਸ਼ਹੀਦ ਹੋਏ ਨੇ, ਸਾਰਿਆਂ ਨੂੰ ਮੈਂ ਸਿਰ ਝੁਕਾ ਕੇ ਸਜਦਾ ਕਰਦਾ। ਹੁਣ ਵੱਡੀ ਗੱਲ ਹੈ, ਦੇਸ਼ ਦਾ ਸੰਵਿਧਾਨ ਬਣ ਗਿਆ, ਗਰੀਬ ਤੇ ਮੱਧ ਵਰਗੀ ਤੇ ਅਮੀਰ ਨੂੰ ਵੋਟ ਪਾਉਣ ਦਾ ਅਧਿਕਾਰ ਇੱਕ ਬਰਾਬਰ ਮਿਲ ਗਿਆ, ਪਰ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਤਾਂ ਹੱਥ ਜੋੜ ਕੇ ਗਰੀਬਾਂ ਦੇ ਦੁਆਰੇ ਦੁਆਰੇ ਜਾਂਦੀਆਂ ਨੇ ਸਰਕਾਰਾਂ ਤੇ ਜਾ ਕੇ ਮਿੰਨਤ ਕਰਦੀਆਂ ਕਿ ਚੰਗੀ ਸਰਕਾਰ ਚੁਣੋ, ਵਧੀਆ ਸਰਕਾਰ ਚੁਣੋ, ਸਾਨੂੰ ਵੋਟਾਂ ਪਾਓ। ਪਰੰਤੂ ਜਦੋਂ ਹੱਕਾਂ ਤੇ ਹਕੂਕਾਂ ਦੀ ਗੱਲ ਆਉਂਦੀ ਹੈ, ਫਿਰ ਪਾਸਾ ਵੱਟਦੀਆਂ ਨੇ। ਮੇਰੀ ਮੁਰਾਦ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਨਾਲ ਸੰਬੰਧਿਤ ਹੈ।
ਦੇਸ਼ ਦੇ ਕੇਂਦਰ 'ਚ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ। ਭਾਰਤੀ ਜਨਤਾ ਪਾਰਟੀ ਦੀ ਅੱਖ ਦੇ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਹੈ, ਪੰਜਾਬ ਪ੍ਰਤੀ ਸੂਰ ਦਾ ਵਾਲ ਪਹਿਲਾਂ ਹੀ ਸੀ, ਸਾਨੂੰ ਦਿਖਦਾ ਸੀ ਵੀ ਇਹ ਧੋਖਾ ਕਰਦੇ ਨੇ ਪੰਜਾਬ ਦੇ ਨਾਲ, ਪਰੰਤੂ ਹੁਣ ਇਹ ਜਿਹੜੀ ਗੱਲ ਹੈ ਇਹ ਨਿਖੜ ਕੇ ਸਾਹਮਣੇ ਆ ਗਈ। ਇੱਕ ਨਾਦਰਸ਼ਾਹੀ ਫਰਮਾਨ ਕੇਂਦਰ ਤੋਂ ਜਾਰੀ ਹੋ ਰਿਹਾ ਹੈ ਔਰ ਕਿਹਾ ਕੀ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਰਾਸ਼ਨ ਕਾਰਡ ਨੇ, ਗਰੀਬਾਂ ਦੇ ਰਾਸ਼ਨ ਕਾਰਡ, ਜਿਨ੍ਹਾਂ ਨੂੰ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਸੀ ਸਰਕਾਰਾਂ ਚੁਣਨ ਨੂੰ, ਇਹ ਭਾਜਪਾ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਸਰਕਾਰ ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ ਕਾਰਡ ਪੰਜਾਬ 'ਚੋਂ ਕੱਟ ਦਿੱਤੇ ਜਾਣ ਔਰ ਜਿਹਦੇ ਨਾਲ ਤਕਰੀਬਨ ਤਕਰੀਬਨ ਬੱਤੀ ਲੱਖ ਗਰੀਬ ਪੰਜਾਬੀਆਂ ਨੂੰ ਰਾਸ਼ਨ ਮਿਲਣਾ ਬੰਦ ਹੋ ਜਾਊਗਾ। ਕਿਉਂ ਬਈ? ਕੀ ਵਿਗਾੜਤਾ ਪੰਜਾਬ ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ। ਇਹ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਭਾਜਪਾ ਦੇ ਆਗੂ ਝੰਡਾ ਬਰਦਾਰ ਹੋਈ ਫਿਰਦੇ ਨੇ, ਕਦੇ ਕਹਿੰਦੇ ਨੇ ਜੀ ਸਾਨੂੰ ਧੱਕਾ ਕਰਦੇ ਨੇ, ਕਦੇ ਕੁਛ ਕਹਿੰਦੇ ਨੇ, ਇਹਦੇ ਬਾਰੇ 'ਚ ਕੋਈ ਬਿਆਨ ਦੇਣਗੇ? ਇਹਦੇ ਬਾਰੇ 'ਚ ਕੁਛ ਬੋਲਣਗੇ? ਇਹ ਜੋ ਇਹ ਇਹ ਜੋ ਸਿੱਧਾ ਪੰਜਾਬ ਦੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ, ਜਿਹੜੀ ਕਿ ਸਾਡਾ ਹੱਕ ਬਣਦਾ, ਜਿਹੜਾ ਡਾਕਾ ਮਾਰਿਆ ਜਾ ਰਿਹਾ, ਇਹਦਾ ਕੌਣ ਜ਼ਿੰਮੇਵਾਰ ਹੈ? ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਬੜੇ ਦੁੱਖ ਨਾਲ, ਕਿ ਇੰਨੇ ਸਾਲਾਂ ਤੋਂ ਰਾਜ ਕਰ ਰਹੇ ਨੇ, ਹਰ ਪਲ ਹਰ ਇੱਕ ਸੈਕਿੰਡ ਇਹਨਾਂ ਦੇ ਦਿਲ ਦਿਮਾਗ ਦੇ ਵਿੱਚ ਇੱਕ ਵਾਇਰਸ ਵੜ ਚੁੱਕਿਆ ਕਿ ਪੰਜਾਬ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਧੱਕਾ ਕਰੀਏ, ਪੰਜਾਬੀਆਂ ਨਾਲ ਧੱਕਾ ਕਰੀਏ। ਕਦੇ ਤੁਸੀਂ ਕਾਲੇ ਕਾਨੂੰਨ ਲਿਆਉਂਦੇ ਹੋ, ਕਦੇ ਤੁਸੀਂ ਰਾਸ਼ਨ ਕਾਰਡਾਂ ਦੀ ਗੱਲ ਕਰਦੇ ਹੋ। ਆ ਪਿੱਛੇ ਜਿਹੇ ਨੂੰ ਤੁਸੀਂ ਨਰੇਗਾ 'ਚ ਸਾਡੇ ਅੱਧੇ ਮੈਨ ਡੇਜ਼ ਕੱਟਤੇ, ਤੁਸੀਂ ਹੁਣ ਤੱਕ ਨਰੇਗਾ ਦੀਆਂ ਪੇਮੈਂਟਾਂ ਨਹੀਂ ਕਰ ਰਹੇ ਕੇਂਦਰ ਸਰਕਾਰ। ਆਰ ਡੀ ਐਫ ਦਾ ਸਾਡਾ ਛੇ ਹਜ਼ਾਰ ਕਰੋੜ ਰੁਪਈਆ ਨਹੀਂ ਤੁਸੀਂ ਦੇ ਰਹੇ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਪੈਸੇ ਨਹੀਂ ਦੇ ਰਹੇ। ਇੱਕ ਪਾਸੇ ਤਾਂ ਸਾਰੇ ਤੁਸੀਂ ਪੈਸੇ ਰੋਕੀ ਬੈਠੇ ਹੋ। ਮੈਂ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਾਈ ਪਾਈ ਤੁਸੀਂ ਪੰਜਾਬ ਦੀ ਰੋਕੀ ਬੈਠੇ ਹੋ। ਪੰਜਾਬ ਦੇ ਲੋਕ ਟੈਕਸ ਭਰਦੇ ਨੇ, ਅੱਧਾ ਟੈਕਸ ਸਟੇਟ ਨੂੰ ਦਿੰਦੇ ਨੇ, ਅੱਧਾ ਕੇਂਦਰ ਨੂੰ ਦਿੰਦੇ ਆ। ਅਸੀਂ ਤੁਹਾਤੋਂ ਭੀਖ ਮੰਗਦੇ ਆ? ਅਸੀਂ ਆਪਣਾ ਹੱਕ ਮੰਗਦੇ ਆ, ਪੰਜਾਬੀਆਂ ਦਾ ਹੱਕ ਹੈ। ਜੇ ਪੈਸਾ ਸਾਡਾ ਪੰਜਾਬ ਦਾ ਡਿਵਰਸੀਫਾਈ ਹੋ ਕੇ ਘੁੰਮ ਕੇ ਸਾਡੇ ਕੋਲ ਆ ਜਾਂਦਾ ਤਾਂ ਉਹਦੇ ਤੇ ਤੁਹਾਡੀ ਮੋਹਰ ਲੱਗ ਜਾਂਦੀ ਹੈ? ਵੱਡਾ ਸਵਾਲ ਹੈ। ਉਹ ਨਿਰਾ ਪੂਰਾ ਪੈਸਾ ਪੰਜਾਬ ਦਾ, ਪੰਜਾਬੀਆਂ ਦਾ, ਸਾਡਾ ਹੱਕ ਹੈ। ਸੋ ਜਿਹੜਾ ਇਹ ਤੁਸੀਂ ਨਾਦਰਸ਼ਾਹੀ ਫਰਮਾਨ, ਮੈਂ ਉਰੋਂ ਭਾਜਪਾ ਨੂੰ, ਭਾਰਤੀ ਜਨਤਾ ਪਾਰਟੀ ਨੂੰ ਕਲੀਅਰ ਕੱਟ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਆ ਜਿਹੜੀਆਂ ਤੁਸੀਂ ਇਹ ਫਰਮਾਨ ਜਾਰੀ ਕਰ ਰਹੇ ਹੋ, ਇਹਨਾਂ ਨੂੰ ਤੁਰੰਤ ਵਾਪਸ ਲਓ ਆਪਣੇ ਫਰਮਾਨਾਂ ਨੂੰ। ਔਰ ਅਸੀਂ ਇਹ ਪੂਰਨ ਭਰੋਸਾ ਵੀ ਦਵਾਉਂਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਔਰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜੇ ਆਸ ਤੇ ਉਮੀਦ ਦੇ ਨਾਲ ਵੋਟਾਂ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਚੁਣਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਗਰੀਬਾਂ ਦੀ ਬਾਂਹ ਫੜਨ ਵਾਲੀ, ਮੱਧ ਵਰਗੀਆਂ ਦੀ ਪਰਵਾਹ ਬਾਂਹ ਫੜਨ ਵਾਲੀ ਸਰਕਾਰ ਹੈ। ਔਰ ਅਸੀਂ ਇਸ ਗੱਲ ਦਾ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਕੇਂਦਰ ਜਿੱਡੇ ਮਰਜ਼ੀ ਫੈਸਲੇ ਲੈ ਲਵੇ, ਜੋ ਮਰਜ਼ੀ ਸਾਡੇ ਤੇ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਪਰ ਜਿੰਨੀ ਦੇਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਇੱਕ ਵੀ ਕਾਰਡ, ਇੱਕ ਵੀ ਰਾਸ਼ਨ ਕਾਰਡ ਅਸੀਂ ਕੱਟਣ ਨਹੀਂ ਦੇਣਾ। ਇਹ ਅੱਜ ਤੁਹਾਨੂੰ ਉਰੋਂ ਗੱਲ ਦੱਸਤੀ, ਸਿੱਧੀ ਗੱਲ ਕਹਿ ਰਹੇ ਹਾਂ ਤੁਹਾਨੂੰ ਭਾਜਪਾ ਵਾਲਿਆਂ ਨੂੰ ਕਿ ਧਿਆਨ ਨਾਲ ਸੁਣ ਲਓ, ਤੁਸੀਂ ਆਪਣੇ ਨਾਦਰਸ਼ਾਹੀ ਫਰਮਾਨ ਚੱਕੋ ਵਾਪਸ, ਵਾਪਸ ਲਓ। ਜਿੰਨੀ ਦੇਰ ਪੰਜਾਬ 'ਚ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਊਗਾ। ਜਿੰਨੇ ਲਾਭਪਾਤਰੀ ਨੇ ਉਹਨਾਂ ਨੂੰ ਇਹ ਰਾਸ਼ਨ ਹੈ ਜਿਹੜਾ ਨਿਰੰਤਰ ਜਾਰੀ ਰਹੂਗਾ। ਜ਼ਿਲ੍ਹੇ ਲੁਧਿਆਣੇ 'ਚ ਬੈਠੇ ਹੋ, ਜ਼ਿਲ੍ਹੇ ਲੁਧਿਆਣੇ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਰੇ ਟੋਟਲ ਜਿਹੜੇ ਸਾਡੇ ਕਾਰਡ ਬਣੇ ਹੋਏ ਨੇ ਚਾਰ ਲੱਖ ਛਿਆਲੀ ਹਜ਼ਾਰ ਤਿੰਨ ਸੌ ਇਕਹੱਤਰ ਕਾਰਡ ਨੇ, ਜਿਨ੍ਹਾਂ 'ਚ ਤਿੰਨ ਲੱਖ ਅਠਾਨਵੇਂ ਹਜ਼ਾਰ ਨੌ ਸੌ ਨੜਿਨਵੇਂ ਕਾਰਡਾਂ ਨੂੰ ਅਸੀਂ ਵੀਟ ਹੈ ਜਿਹੜਾ ਉਹ ਡਿਸਟਰੀਬਿਊਟ ਕਰ ਚੱਕ ਚੱਕ ਚੁੱਕੇ ਹਾਂ। ਇੱਕ ਕਾਰਡ ਦੇ ਨਾਲ ਜੇ ਲਾਭਪਾਤਰੀਆਂ ਦੀ ਗਿਣਤੀ ਗਿਣੋ, ਸੋਲਾਂ ਲੱਖ ਪਚਾਸੀ ਹਜ਼ਾਰ ਦੋ ਸੌ ਪੰਤਾਲੀ ਟੋਟਲ ਲਾਭਪਾਤਰੀ ਨੇ, ਜਿਹਦਾ 'ਚ ਅਸੀਂ ਪੰਦਰਾਂ ਲੱਖ ਛਪੰਜਾ ਹਜ਼ਾਰ ਛਿਆਨਵੇਂ ਲਾਭਪਾਤਰੀਆਂ ਨੂੰ, ਜਾਣੀ ਕਿ ਉਣਾਨਵੇਂ ਪੁਆਇੰਟ ਛੱਤੀ ਪਰਸੈਂਟ ਜਿਹੜਾ ਵੀਟ ਹੈ ਇਸ ਡਿਸਟ੍ਰਿਕਟ 'ਚ ਅਸੀਂ ਡਿਸਟਰੀਬਿਊਟ ਕਰ ਚੁੱਕੇ ਹਾਂ। ਅੱਗੇ ਵੀ ਇਹ ਜਾਰੀ ਹੈ। ਸੋ ਅੱਜ ਮੈਂ ਪ੍ਰੈਸ ਦੇ ਰਾਹੀਂ, ਮੀਡੀਆ ਦੇ ਰਾਹੀਂ, ਕਿਉਂਕਿ ਤੁਸੀਂ ਚੌਥਾ ਥੰਮ੍ਹ ਮੰਨੇ ਜਾਂਦੇ ਹੋ ਲੋਕਤੰਤਰ ਦਾ, ਇਹ ਆਵਾਜ਼ ਹੈ ਜਿਹੜੀ ਘਰ ਘਰ ਤੱਕ ਤੁਸੀਂ ਪਹੁੰਚਾਉਣੀ ਹੈ। ਸੋ ਜਿਹੜੀ ਇਹ ਗੂੰਗੀ, ਬੋਲੀ ਤੇ ਅੰਨ੍ਹੀ ਭਾਜਪਾ ਸਰਕਾਰ ਹੈ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਸ਼ਹਾਦਤਾਂ, ਜਿਨ੍ਹਾਂ ਨੂੰ ਪੰਜਾਬੀਆਂ ਦੇ ਜਦੋਂ ਜ਼ਰੂਰਤ ਸੀ, ਜਦੋਂ ਪੂਰੇ ਭਾਰਤ ਨੂੰ ਜ਼ਰੂਰਤ ਸੀ, ਜਦੋਂ ਅਸੀਂ ਅੰਨ ਉਗਾ ਕੇ ਪੂਰੇ ਭਾਰਤ ਦਾ ਢਿੱਡ ਭਰ ਰਹੇ ਸੀ, ਉਦੋਂ ਤਾਂ ਹੱਥ ਜੋੜਦੇ ਫਿਰਦੇ ਸੀ, ਉਹ ਤਾਂ ਮਿੰਨਤਾਂ ਕਰਦੇ ਫਿਰਦੇ, ਉਹ ਤਾਂ ਕਹਿੰਦੇ ਸੀ ਗੁਜਰਾਤ ਆਓ, ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਸੀ ਗੁਜਰਾਤ ਆਓ, ਆ ਕੇ ਖੇਤੀ ਕਰੋ, ਸਾਡੀਆਂ ਕੱਲਰ ਜ਼ਮੀਨਾਂ, ਸਾਡੀਆਂ ਬੰਜਰ ਜ਼ਮੀਨਾਂ ਆਬਾਦ ਕਰੋ। ਉਹ ਤਾਂ ਕਹਿੰਦੇ ਸੀ ਯੂਪੀ ਆਓ, ਉਹ ਤਾਂ ਕਹਿੰਦੇ ਸੀ ਬਿਹਾਰ ਚ ਆਓ, ਸਾਡੀਆਂ ਕੱਲਰ ਜ਼ਮੀਨਾਂ ਆਬਾਦ ਕਰੋ। ਕਿੱਥੇ ਨਹੀਂ ਪਹੁੰਚੇ ਪੰਜਾਬ ਦੇ ਕਿਸਾਨ? ਯੂਪੀ ਗਏ, ਬਿਹਾਰ ਗਏ, ਗੁਜਰਾਤ ਗਏ, ਪੂਰੇ ਭਾਰਤ ਨੂੰ ਕਲਾਵੇ ਚ ਲਿੱਤਾ। ਹਰ ਪਾਸੋਂ ਜਿੱਥੇ ਇੱਥੇ ਪੰਜਾਬ ਦੀ ਜ਼ਰੂਰਤ ਸੀ, ਅਸੀਂ ਖੂਨ ਪਸੀਨਾ ਦੇ ਕੇ ਅਸੀਂ ਇਹ ਸਾਰਾ ਕੁਝ ਦੇਸ਼ ਨੂੰ ਇਸ ਮੁਕਾਮ ਤੱਕ ਲੈ ਕੇ ਆਏ। ਤੇ ਜਦ ਅੱਜ ਵਾਪਸ ਮੋੜਨ ਦੀ ਵਾਰੀ ਸੀ ਪੰਜਾਬ ਨੂੰ, ਅੱਜ ਆ ਫਰਮਾਨ ਜਾਰੀ ਕਰਨੇ ਸ਼ੁਰੂ ਕਰਤੇ। ਅੱਜ ਆਹ ਅੱਜ ਕਹਿੰਦੇ ਜੀ ਲਾਭਪਾਤਰੀਆਂ ਦੇ ਕਾਰਡ ਕੱਟ ਦੋ। ਐਦਾਂ ਨਹੀਂ ਹੋਊਗਾ। ਸੋ ਇਸ ਕਰਕੇ ਇਹ ਦੇਸ਼ ਹੈ ਜਿਹੜਾ ਡੈਮੋਕ੍ਰੈਟਿਕ ਕੰਟਰੀ ਹੈ, ਜਮਹੂਰੀਅਤ ਦਾ ਰਾਜ ਹੈ। ਸੋ ਅਸੀਂ ਇਸ ਜਮਹੂਰੀਅਤ ਦੇ ਰਾਜ ਦੇ ਵਿੱਚ ਇਹ ਧੱਕੇ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਨਾਲ ਹੈ, ਵਚਨਬੱਧ ਹੈ, ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ ਔਰ ਇਹ ਜਿਹੜਾ ਰਾਸ਼ਨ ਹੈ ਨਿਰੰਤਰ ਜਾਰੀ ਰਹੂਗਾ ਜੀ। ਬਹੁਤ ਬਹੁਤ ਧੰਨਵਾਦ ਜੀ।